ਤੁਸੀਂ ਦੇਖ ਰਹੇ ਹੋ Epunjab tv। ਅੱਜ ਆਪਾਂ ਗੱਲ ਕਰਦੇ ਹਾਂ ਜੋ ਪੰਜਾਬ 'ਚ ਪੰਚੀ ਅਤੇ ਸਰਪੰਚੀ ਨੂੰ ਲੈ ਕੇ ਜਿਮਨੀ ਚੋਣਾਂ ਹੋਈਆਂ ਨਾ। ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਫਤਿਹਗੜ ਚੂੜੀਆਂ ਦੀ। ਬਲਾਕ ਫਤਿਹਗੜ ਚੂੜੀਆਂ ਦੇ ਦੋ ਪਿੰਡਾਂ ਵਿੱਚ ਸਰਪੰਚੀ ਦੀਆਂ ਚੋਣਾਂ ਸਨ, ਜਦ ਕਿ ਚਾਰ ਪਿੰਡਾਂ ਵਿੱਚ ਪੰਚ ਦੀਆਂ ਚੋਣਾਂ ਸਨ ਤੇ ਜੋ ਵੀ ਇਹਦੇ ਨਤੀਜੇ ਆਏ ਨੇ, ਉਹਨਾਂ ਦੀ ਅਸੀਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਿੰਡ ਠੱਠਾ ਦੀ, ਜਿੱਥੇ ਕਿ ਸਰਪੰਚੀ ਦੀ ਚੋਣ ਹੋਣੀ ਸੀ, ਪਰ ਬਿਨਾਂ ਮੁਕਾਬਲਾ ਇੱਥੋਂ ਸਰਪੰਚ, ਜੋ ਕਿ ਐਨ ਆਰ ਆਈ ਨੌਜਵਾਨ ਨੇ ਰਣਜੀਤ ਸਿੰਘ, ਉਹਨਾਂ ਨੂੰ ਬਿਨਾਂ ਮੁਕਾਬਲਾ ਸਰਪੰਚ ਚੁਣਿਆ ਗਿਆ। ਅ, ਗੱਲ ਕਰਦੇ ਹਾਂ ਪਿੰਡ ਖਹਿਰਾ ਖੁਰਦ ਦੀ, ਜਿੱਥੇ ਕਿ ਇੱਕ ਹੀ ਸਰਪੰਚ ਵੱਲੋਂ ਨੋਮੀਨੇਸ਼ਨ ਜਿਹੜੀ ਦਾਖਲ ਕਰਵਾਈ ਗਈ ਸੀ, ਪਰ ਉਸ ਦੀ ਨੋਮੀਨੇਸ਼ਨ ਜਿਹੜੀ ਆ ਉਹ ਰਿਜੈਕਟ ਹੋ ਗਈ ਤੇ ਹੁਣ ਉੱਥੇ ਫਿਰ ਜਿਹੜੀ ਸਰਪੰਚ ਦੀ ਚੋਣ ਆ ਦੁਬਾਰਾ ਹੋਵੇਗੀ, ਉਹ ਸੀਟ ਅਜੇ ਵੀ ਖਾਲੀ ਹੈ। ਗੱਲ ਆਪਾਂ ਪੰਚੀ ਦੀ ਕਰਦੇ ਹਾਂ ਤਾਂ ਪਿੰਡ ਘਣੀਏ ਕੇ ਬਾਂਗਰ 'ਚ ਝਿਰਮਲ ਸਿੰਘ ਵੱਲੋਂ ਪੰਚ ਦੇ ਕਾਗਜ਼ ਭਰੇ ਗਏ ਸਨ ਵਾਰਡ ਨੰਬਰ ਦੋ ਤੋਂ। ਇਹ ਸੀਟ ਜਿਹੜੀ ਸੀ ਐਸਸੀ ਸੀ, ਝਿਰਮਲ ਸਿੰਘ ਐਸਸੀ ਕੋਟੇ ਵਿੱਚੋਂ ਅਹ, ਪੰਚ ਮੈਂਬਰ ਪੰਚਾਇਤ ਲਈ ਇਹਨਾਂ ਵੱਲੋਂ ਕਾਗਜ਼ ਭਰੇ ਗਏ ਸਨ ਤੇ ਇਹਨਾਂ ਦੇ ਮੁਕਾਬਲੇ ਕਿਸੇ ਵੀ ਕੈਂਡੀਡੇਟ ਨੇ ਕਾਗਜ਼ ਦਾਖਲ ਨਹੀਂ ਸੀ ਕਰਵਾਏ ਅਤੇ ਉਹ ਹੁਣ ਬਿਨਾਂ ਮੁਕਾਬਲਾ ਜਿਹੜੇ ਪਿੰਡ ਘਣੀਏ ਕੇ ਬਾਂਗਰ ਦੀ ਦੋ ਵਾਰਡ ਤੋਂ ਐਸਸੀ ਪੰਚ ਮੈਂਬਰ ਪੰਚਾਇਤ ਚੁਣੇ ਗਏ ਹਨ, ਐਲਾਨੇ ਗਏ ਹਨ। ਤੇ ਗੱਲ ਕਰਦੇ ਹਾਂ ਪਿੰਡ ਮਲੂਕ ਵਾਲੀ ਦੀ, ਜਿੱਥੇ ਕਿ ਰਮਨ ਮਸੀਹ ਵਾਰਡ ਨੰਬਰ ਦੋ ਚਰਨ ਜਨਰਲ ਪੰਚ ਚੁਣੇ ਗਏ ਨੇ। ਇੱਥੇ ਵੀ ਇਹਨਾਂ ਦੇ ਇਹ ਅੱਗੇ ਕਿਸੇ ਨੇ ਕਾਗਜ਼ ਨਹੀਂ ਸਨ ਭਰੇ ਤੇ ਇਹ ਬਿਨਾਂ ਮੁਕਾਬਲਾ ਹੀ ਵਾਰਡ ਨੰਬਰ ਦੋ ਚੋਂ ਪਿੰਡ ਮਲੂਕ ਵਾਲੀ ਤੋਂ ਪੰਚ ਐਲਾਨੇ ਗਏ ਨੇ। ਨਾਲ ਹੀ ਗੱਲ ਕਰਦੇ ਹਾਂ ਪਿੰਡ ਨਾਸਰਕੇ ਤੇ, ਜਿੱਥੇ ਕਿ ਲੇਡੀ ਸੀਟ ਸੀਗੀਆਂ ਵਾਰਡ ਨੰਬਰ ਛੇ ਅਤੇ ਵਾਰਡ ਨੰਬਰ ਇੱਕ ਚੋਂ ਰਜਨੀ ਬਾਲਾ, ਜੋ ਕਿ ਵਾਰਡ ਨੰਬਰ ਛੇ ਚੋਂ ਪਿੰਡ ਨਾਸਰਕੇ ਤੇ ਰਾਣੀ ਐਸਸੀ ਪੰਚ ਚੁਣੀ ਗਏ ਨੇ। ਇਹਨਾਂ ਦੇ ਮੁਕਾਬਲੇ ਵੀ ਕਿਸੇ ਵੀ ਕੈਂਡੀਡੇਟ ਨੇ ਕਾਗਜ਼ ਦਾਖਲ ਨਹੀਂ ਸਨ ਕਰਵਾਏ। ਪਿੰਡ ਨਾਸਰਕੇ ਚੋਂ ਦੋ ਪੰਚ ਪਿੰਡ ਨਾਸਰਕੇ ਤੋਂ ਬਿਨਾਂ ਹੀ ਮੁਕਾਬਲੇ ਜੇਤੂ ਐਲਾਨੇ ਗਏ ਨੇ। ਅਹ ਹੁਣ ਆਪਾਂ ਗੱਲ ਕਰਦੇ ਹਾਂ ਪਿੰਡ ਠੱਠੇ ਦੀ, ਜਿੱਥੇ ਕਿ ਪਿੰਡ N R I Ranjit Singh sarpanch ਜਿਹੜੇ ਨੇ ਬਿਨਾਂ ਮੁਕਾਬਲਾ ਐਲਾਨੇ ਜਾ ਚੁੱਕੇ ਨੇ। ਤੇ ਇੱਥੇ ਆਪਾਂ ਅਹ, ਜੇ ਤੁਹਾਨੂੰ ਦੱਸਦੇ ਹਾਂ ਕਿ ਚਾਰ ਉਮੀਦਵਾਰਾਂ ਵੱਲੋਂ ਇਹ ਕਾਗਜ਼ ਦਾਖਲ ਕਰਵਾਏ ਗਏ ਸਨ ਅਤੇ ਤਿੰਨ ਜਿਹੜੇ ਉਮੀਦਵਾਰ ਸੀ ਉਹਨਾਂ ਦੇ ਅਹ, ਕਿਸੇ ਨਾ ਕਿਸੇ ਕਾਰਨ ਕਰਕੇ ਇਹ ਕਾਗਜ਼ ਜਿਹੜੇ ਨੇ ਉਹ ਰਿਜੈਕਟ ਹੋਏ ਨੇ ਤੇ ਹੁਣ ਬਿਨਾਂ ਮੁਕਾਬਲਾ ਰਣਜੀਤ ਸਿੰਘ ਨੌਜਵਾਨ ਐਨ ਆਰ ਆਈ ਸਰਪੰਚ ਚੁਣੇ ਗਏ ਨੇ। ਅਹ ਤੁਹਾਨੂੰ ਦੱਸ ਦਈਏ ਕਿ ਰਣਜੀਤ ਸਿੰਘ ਦੇ ਫਾਦਰ ਇਸ ਤੋਂ ਪਹਿਲਾਂ ਸਰਪੰਚ ਚੁਣੇ ਗਏ ਸਨ, ਅਹ ਜੋ ਵੋਟਾਂ ਨਾਲ ਜਿੱਤੇ ਸਨ। ਤਾਂ ਉਸ ਤੋਂ ਕੁਝ ਦਿਨ ਬਾਅਦ ਹੀ, ਅਜੇ ਉਹਨਾਂ ਨੇ ਸਹੁੰ ਵੀ ਨਹੀਂ ਚੁੱਕੀ, ਤਾਂ ਉਹਨਾਂ ਦੀ ਹਾਰਟ ਅਟੈਕ ਆਉਣ ਨਾਲ ਅਹ ਮੌਤ ਹੋ ਗਈ ਸੀ। ਤੇ ਉਸ ਤੋਂ ਬਾਅਦ ਜਿਹੜੀ ਅੱਜ ਜਿਮਨੀ ਚੋਣ ਹੋਈ ਤੇ ਜਦ ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ ਸ਼ੁਰੂ ਹੋਈ ਸੀ ਤਾਂ ਰਣਜੀਤ ਸਿੰਘ ਵੱਲੋਂ ਵੀ ਕਾਗਜ਼ ਆਪਣੇ ਦਾਖਲ ਕਰਵਾਏ ਗਏ ਸਨ। ਇਹਨਾਂ ਦੇ ਨਾਲ ਨਾਲ ਰਾਜਵੀਰ ਸਿੰਘ, ਜਸਵੰਤ ਸਿੰਘ ਅਤੇ ਮੇਜਰ ਸਿੰਘ ਇਹਨਾਂ ਤਿੰਨਾਂ ਵੱਲੋਂ ਸਰਪੰਚ ਦੀ ਚੋਣ ਲਈ ਕਾਗਜ਼ ਦਾਖਲ ਕਰਵਾਏ ਗਏ ਸਨ ਤੇ ਤਿੰਨਾਂ ਦੇ ਹੀ ਕਾਗਜ਼ ਜਿਹੜੇ ਨੇ ਉਹ ਰੱਦ ਹੋਏ ਨੇ ਤੇ ਹੁਣ ਬਿਨਾਂ ਮੁਕਾਬਲਾ ਰਣਜੀਤ ਸਿੰਘ, ਜੋ ਕਿ ਕੈਨੇਡਾ ਦੇ ਵੀ ਪੀਆਰ ਨੇ, ਤੇ ਉਹਨਾਂ ਦੇ ਮਨ ਵਿੱਚ ਇੱਛਾ ਸੀ, ਇਹ ਚਾਅ ਸੀਗੀ ਵੀ ਅਸੀਂ ਵੀ ਪਿੰਡ ਦਾ ਵਿਕਾਸ ਕਰਵਾਈਏ, ਪਿੰਡ ਠੱਠੇ ਦਾ ਵਿਕਾਸ ਕਰਾਈਏ, ਜਿਸ ਨੂੰ ਲੈ ਕੇ ਜ- ਉਹ ਪਹਿਲਾਂ ਉਹਨਾਂ ਦੇ ਪਿਤਾ ਨੇ ਅਹ ਸਰਪੰਚੀ ਜਿੱਤੀ ਸੀ ਅਤੇ ਉਹਨਾਂ ਦੀ ਮੌਤ ਤੋਂ ਬਾਅਦ ਹੁਣ ਐਨ ਆਰ I Ranjit Singh ਜਿਹੜੇ ਸੀਗੇ, ਉਹ ਉਹਨਾਂ ਨੇ ਆਪਣੇ ਕਾਗਜ਼ ਭਰੇ ਸੀ ਤੇ ਉਹ ਬਿਨਾਂ ਮੁਕਾਬਲਾ ਪਿੰਡ ਠੱਠਾ ਦੇ ਸਰਪੰਚ ਚੁਣੇ ਗਏ ਨੇ। ਇਸ ਦੇ ਨਾਲ ਆਪਾਂ ਗੱਲ ਕਰਦੇ ਹਾਂ ਪਿੰਡ ਖਹਿਰਾ ਖੁਰਦ ਦੀ, ਜਿੱਥੇ ਕਿ ਉਮੀਦਵਾਰ ਕਮਲਪ੍ਰੀਤ ਕੌਰ ਜੋ ਨੇ ਐਸਸੀ ਕੋਟੇ 'ਚੋਂ ਉਹਨਾਂ ਨੇ ਕਾਗਜ਼ ਦਾਖਲ ਕਰਵਾਏ ਸਨ, ਤਾਂ ਉਹਨਾਂ ਦੇ ਕਾਗਜ਼ ਵੀ ਰਿਜੈਕਟ ਹੋ ਗਏ ਹਨ। ਇੱਕੋ ਹੀ ਕੈਂਡੀਡੇਟ ਸੀ ਜਿਨ੍ਹਾਂ ਵੱਲੋਂ ਕਾਗਜ਼ ਦਾਖਲ ਕਰਵਾਏ ਗਏ ਸਨ ਤੇ ਉਹਨਾਂ ਦੇ ਕਾਗਜ਼ ਵੀ ਅ, ਰੱਦ ਹੋ ਗਏ ਹਨ ਤੇ ਹੁਣ ਉਹ ਜਿਹੜੀ ਖਹਿਰਾ ਖੁਰਦ ਦੀ ਜਿਹੜੀ ਸੀਟ ਹੈ ਸਰਪੰਚੀ ਵਾਲੀ, ਉਹ ਫਿਰ ਜਿਹੜੀ ਉਹ ਖਾਲੀ ਦੀ ਖਾਲੀ ਹੀ ਅ, ਰਹਿ ਗਈ ਹੈ ਤੇ ਹੁਣ ਇਸ ਦੀ ਦੁਬਾਰਾ ਸਰਪੰਚ ਲਈ ਚੋਣ ਹੋਵੇਗੀ। ਇੱਥੇ ਇੱਕ ਅ, ਪੰਚ ਦੀ ਵੀ ਚੋ- ਅ, ਚੋਣ ਸੀਗੀ, ਜਿੱਥੋਂ ਕਿ ਉਹ ਪੰਚ ਦੀ ਚੋਣ ਲਈ ਅ, ਜਨਰਲ ਸੀਟ ਸੀਗੀ ਤੇ ਇੱਥੋਂ ਸੁਖਚੈਨ ਸਿੰਘ ਸੁਖਚੈਨ ਸਿੰਘ ਜਿਨ੍ਹਾਂ ਦੇ ਵਿਰੁੱਧ ਕਿਸੇ ਵੀ ਨੇ ਵੀ ਦਾਖਲ ਕਾਗਜ਼ ਨਹੀਂ ਸੀ ਕਰਾਏ, ਉਹ ਵੀ ਬਿਨਾਂ ਮੁਕਾਬਲਾ ਇਹ ਜਿਹੜੇ ਨੇ ਉਹ ਪੰਚ ਚੁਣੇ ਗਏ ਹਨ। ਇਸ ਤੋਂ ਇਲਾਵਾ ਆਪਾਂ ਪਿੰਡ ਬਿਸ਼ਨੀਵਾਲ ਦੀ ਗੱਲ ਕਰਦੇ, ਉੱਥੇ ਵੀ ਪੰਚਾਂ ਦੀ ਇਹ ਚੋਣ ਸੀ, ਪਰ ਉੱਥੇ ਕਿਸੇ ਨੇ ਵੀ ਕਾਗਜ਼ ਦਾਖਲ ਨਹੀਂ ਕਰਵਾਏ। ਉੱਥੇ ਵੀ ਜਿਹੜੀਆਂ ਚੋਣਾਂ ਨੇ ਪਿੰਡ ਬਿਸ਼ਨੀਵਾਲ ਦੀਆਂ, ਉਹ ਪੰਚ ਦੀ ਚੋਣ ਲਈ ਪੈਂਡਿੰਗ ਹੁਣ ਘੋਸ਼ਿਤ ਕੀਤੀਆਂ ਗਈਆਂ ਹਨ। ਖਹਿਰਾ ਖੁਰਦ ਦੀ ਦੀ ਵੀ ਜਿਹੜੀ ਸੀਟ ਹੈ ਉਹ ਖਾਲੀ ਰਹਿ ਗਈ ਹੈ ਤੇ ਇਸ ਤੋਂ ਇਲਾਵਾ ਪਿੰਡ ਬਿਸ਼ਨੀਵਾਲ ਦੀਆਂ ਪੰਚ ਦੀਆਂ ਦੋ ਜਿਹੜੀਆਂ ਅਹ, ਸੀਟਾਂ ਨੇ ਉਹ ਵੀ ਖਾਲੀ ਰਹਿ ਗਈਆਂ, ਜਿਨ੍ਹਾਂ ਦੀ ਬਾਅਦ ਵਿੱਚ ਚੋਣ ਹੋਵੇਗੀ। ਅਗਰ ਗੱਲ ਕਰੀਏ ਹਲਕਾ ਡੇਰਾ ਬਾਬਾ ਨਾਨਕ ਦੀ, ਤਾਂ ਪਿੰਡ ਸਿੰਘਪੁਰਾ ਤੋਂ ਅਤੇ ਖੋਦੇਬੇੜ ਤੋਂ ਸਰਪੰਚੀ ਦੀ ਚੋਣ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਦੀ ਹਰੀ ਝੰਡੀ ਦੀ ਦੋਨਾਂ ਹੀ ਪਿੰਡਾਂ ਵਿੱਚੋਂ ਕਾਂਗਰਸ ਨੂੰ ਹਰਾ ਕੇ ਆਮ ਆਦਮੀ ਪਾਰਟੀ ਦਾ ਸਰਪੰਚ ਬਣੇ ਨੇ ਅਤੇ ਪਿੰਡ ਖੋਦੇਬੇੜ ਵਿੱਚ ਸਰਪੰਚ ਦੇ ਨਾਲ ਪੰਚ ਦੀ ਵੀ ਚੋਣ ਹੋਈ, ਜਿਸ ਵਿੱਚ ਆਮ ਆਦਮੀ ਪਾਰਟੀ ਦਾ ਪੰਚ ਵੀ ਜਿੱਤਿਆ। ਤੁਹਾਨੂੰ ਦੱਸ ਦਈਏ ਕਿ ਪਿੰਡ ਖੋਦੇਬੇੜ ਵਿੱਚ ਜੋ ਕਿ ਲੇਡੀ ਸੀਟ ਸੀ, ਰਣਜੀਤ ਕੌਰ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੀ ਸੀ, ਉਸ ਦੀ ਸ਼ਾਨਦਾਰ ਜਿੱਤ ਹੋਈ ਹੈ। ਇਸ ਦੇ ਨਾਲ ਹੀ ਕਾਲਾ ਮਸੀਹ ਜੋ ਕਿ ਅਹ, ਪੰਚ ਜਿਹੜਾ ਵਾ ਉਹ ਵੋਟਾਂ ਦੇ ਨਾਲ ਜਿੱਤਿਆ ਗਿਆ। ਪਿੰਡ ਸਿੰਘਪੁਰਾ 'ਚ ਬੀਬੀ ਨਰਿੰਦਰਜੀਤ ਕੌਰ ਜੋ ਕਿ ਆਮ ਆਦਮੀ ਪਾਰਟੀ ਦੀ ਸੀ, ਉਸ ਦੀ ਜਿੱਤ ਹੋਈ ਹੈ। ਉਸ ਵਿੱਚ ਕਾਂਗਰਸ ਨੂੰ ਹਰਾ ਕੇ ਸ਼੍ਰੀਮਤੀ ਨਰਿੰਦਰਜੀਤ ਕੌਰ ਵੱਡੀ ਲੀਡ ਨਾਲ ਜਿੱਤ ਕੇ ਸਰਪੰਚ ਬਣੇ ਹਨ। ਇੱਕ ਵਾਰ ਫਿਰ ਦੱਸ ਦਈਏ ਕਿ ਪਿੰਡ ਸਿੰਘਪੁਰਾ ਅਤੇ ਖੋਦੇਬੇਟ ਵਿੱਚ ਸਰਪੰਚੀ ਦੀ ਅੱਜ ਇਲੈਕਸ਼ਨ ਸੀ। ਦੋਨਾਂ ਹੀ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਹੋਈ ਹੈ। ਦੋਨਾਂ ਹੀ ਉਮੀਦਵਾਰਾਂ ਨੇ ਕਾਂਗਰਸ ਨੂੰ ਹਰਾ ਕੇ ਸੀਟ ਆਪਣੀ। ਇਸ ਦੇ ਨਾਲ ਹੀ ਪਿੰਡ ਖੋਦੇਬੇਟ 'ਚ ਪੰਚ ਦੀ ਵੀ ਇੱਕ ਇਲੈਕਸ਼ਨ ਸੀ ਇੱਕ ਵਾਰਡ 'ਚ ਤੇ ਉਸ ਵਿੱਚ ਵੀ ਕਾਲਾ ਜੋ ਕਾਲਾ ਮਸੀਹ ਸੀ, ਉਸ ਦੀ ਜਿੱਤ ਹੋਈ ਹੈ। ਧੰਨਵਾਦ।